ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਆਪ ਸਭ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹ ਜੋ ਬਹੁਤ ਹੀ ਪਿਆਰਾ ਸ਼ਬਦ ਹੈ, ਇਹ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਰਛਪਾਲ ਸਿੰਘ ਖਾਲਸਾ ਜੀ ਵੱਲੋਂ ਲਿਖਿਆ ਗਿਆ ਹੈ, ਜਿਸ ਨੂੰ ਮੈਂ ਆਪਣੀ ਆਵਾਜ਼ ਦੇ ਰਹੀ ਹਾਂ। ਸੋ ਸੁਣੋ ਜੀ ਫਿਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਉੱਤੇ ਇਹ ਬਹੁਤ ਹੀ ਪਿਆਰਾ ਸ਼ਬਦ। ਬੋਲਦੀ ਏ ਇੱਟ ਇੱਟ ਸਰਹੰਦ ਦੀ, ਭਰਦੀ ਗਵਾਹੀ ਹੌਸਲੇ ਬੁਲੰਦ ਦੀ। ਬੋਲਦੀ ਏ ਇੱਟ ਇੱਟ ਸਰਹੰਦ ਦੀ, ਭਰਦੀ ਗਵਾਹੀ ਹੌਸਲੇ ਬੁਲੰਦ ਦੀ। ਸਿੱਖੀ ਦੇ ਸਿਧਾਂਤ ਪਾਲ ਦਿੱਤੇ ਸ਼ੇਰਾਂ ਨੇ, ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ, ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ। ਛੱਡ ਦਿੱਤੀ ਜਿੰਦ ਤੇ ਪੁਗਾ ਗਏ ਬੋਲ ਨੂੰ, ਸਿੱਖੀ ਦੇ ਨਿਭਾ ਗਏ ਉਹ ਚੋਟੀ ਦੇ ਰੋਲ ਨੂੰ। ਛੱਡ ਦਿੱਤੀ ਜਿੰਦ ਤੇ ਪੁਗਾ ਗਏ ਬੋਲ ਨੂੰ, ਸਿੱਖੀ ਦੇ ਨਿਭਾ ਗਏ ਉਹ ਚੋਟੀ ਦੇ ਰੋਲ ਨੂੰ। ਰੱਤੀ ਨਾ ਡੁਲਾਇਆ ਬਈ ਸੋਨੇ ਦੇ ਢੇਰਾਂ ਨੇ, ਰੱਤੀ ਨਾ ਡੁਲਾਇਆ ਬਈ ਸੋਨੇ ਦੇ ਢੇਰਾਂ ਨੇ। ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ, ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ। ਦਾਦੀ ਨੇ ਸੀ ਪਾ ਕੇ ਦਿੱਤੇ ਜਿਹੜੇ ਪੂਰਨੇ, ਗੱਲ ਪੱਕੀ ਪਿਤਾ ਦੱਸੀ ਜੋ ਹਜ਼ੂਰ ਨੇ। ਦਾਦੀ ਨੇ ਸੀ ਪਾ ਕੇ ਦਿੱਤੇ ਜਿਹੜੇ ਪੂਰਨੇ, ਗੱਲ ਪੱਕੀ ਪਿਤਾ ਦੱਸੀ ਜੋ ਹਜ਼ੂਰ ਨੇ। ਗੱਜਦੇ ਵਿਗਾੜ ਨਾ ਕੀ ਡੁੱਲੇ ਬੇਰਾਂ ਨੇ, ਗੱਜਦੇ ਵਿਗਾੜ ਨਾ ਕੀ ਡੁੱਲੇ ਬੇਰਾਂ ਨੇ। ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ, ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ। ਗੋਡੇ ਵੱਢ ਕੰਧ ਰੱਖੋ ਤੀਰ ਵਰਗੀ, ਖਾਲਸੇ ਦੀ ਸੋਹਣਿਓ ਜਗੀਰ ਵਰਗੀ। ਗੋਡੇ ਵੱਢ ਕੰਧ ਰੱਖੋ ਤੀਰ ਵਰਗੀ, ਖਾਲਸੇ ਦੀ ਸੋਹਣਿਓ ਜਗੀਰ ਵਰਗੀ। ਖਾਲਸੇ ਤੇ ਰਹਿਣੀਆਂ ਸਦਾ ਲਈ ਮਿਹਰਾਂ ਨੇ, ਖਾਲਸੇ ਤੇ ਰਹਿਣੀਆਂ ਸਦਾ ਲਈ ਮਿਹਰਾਂ ਨੇ। ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ, ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ। ਫਤਿਹ ਸਿੰਘ ਜੋਰਾਵਰ ਕਿਵੇਂ ਡੋਲਦੇ, ਕਣ ਦਾਦੇ ਬਾਪ ਵਾਲੇ ਵਿੱਚ ਬੋਲਦੇ। ਫਤਿਹ ਸਿੰਘ ਜੋਰਾਵਰ ਕਿਵੇਂ ਡੋਲਦੇ, ਕਣ ਦਾਦੇ ਬਾਪ ਵਾਲੇ ਵਿੱਚ ਬੋਲਦੇ। ਕਾਫਰਾਂ ਨਾ ਚੰਨ ਨੂੰ ਮਿਟਾਉਣਾ ਨੇਰਾਂ ਨੇ, ਕਾਫਰਾਂ ਨਾ ਚੰਨ ਨੂੰ ਮਿਟਾਉਣਾ ਨੇਰਾਂ ਨੇ। ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ, ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ, ਛੱਡ ਤੇ ਜੈਕਾਰੇ ਸੂਰਮੇ ਦਲੇਰਾਂ ਨੇ।